ਸ਼ਕਤੀ ਅਮਰ ਰਹੇ! ਵਾਲਮੀਕ ਜਾਤ ਜਗਦੀ ਰਹੇ! ਬੋਲੇ ਸੋ ਨਿਰਭੈ।
ਕ੍ਰਾਂਤੀ ਸੈਨਾ ਜਿੰਦਾਬਾਦ! ਕ੍ਰਾਂਤੀ ਸੈਨਾ ਜਿੰਦਾਬਾਦ! ਕ੍ਰਾਂਤੀ ਸੈਨਾ ਜਿੰਦਾਬਾਦ! ਕ੍ਰਾਂਤੀ ਸੈਨਾ ਜਿੰਦਾਬਾਦ! ਕ੍ਰਾਂਤੀ ਸੈਨਾ। ਅੱਜ ਦਾ ਜੋ ਆਪਾਂ ਮੰਗ ਪੱਤਰ ਐਸਡੀਐਮ ਸ਼ਾਹਕੋਟ ਨੂੰ ਜੋ ਦਿੱਤਾ, ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਆਪੋ ਆਪਣੇ ਕੰਮਕਾਰ ਛੱਡ ਕੇ ਅੱਜ ਆਪਣੇ ਹੱਕਾਂ ਦੇ ਵਾਸਤੇ ਜਿਹੜਾ ਉਹ ਸ਼ਾਹਕੋਟ ਦੇ ਵਿੱਚ ਪਹੁੰਚੇ ਹੋ। ਸੋ ਅਸੀਂ ਮੰਗ ਪੱਤਰ ਦਿੱਤਾ ਔਰ ਐਸਡੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਮੰਗਾਂ ਵਾ ਤੁਹਾਡੀਆਂ, ਉਹ ਸਰਕਾਰ ਤੱਕ ਜਿਹੜੀਆਂ ਸਾਡੇ ਵੱਲੋਂ ਜਿਹੜਾ ਤੁਹਾਡਾ ਮੰਗ ਪੱਤਰ ਭੇਜਿਆ ਜਾਊਗਾ। ਸੋ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਪਹਿਲੀ ਮੰਗ ਆਪਣੀ ਇਹ ਰੱਖੀ ਆ ਵੀ ਜਿੰਨੇ ਲਾਲ ਲਕੀਰ ਵਾਲੇ ਘਰ ਆ, ਜਿਨ੍ਹਾਂ ਦੇ ਵਿੱਚ ਆਪਾਂ ਲੋਕ ਪਿੰਡਾਂ ਜਾਂ ਸ਼ਹਿਰਾਂ ਵਿੱਚ ਰਹਿ ਰਹੇ ਆ, ਉਹ ਹਲੇ ਤੱਕ ਉਹਨਾਂ ਘਰਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ। ਸੋ ਆਪਾਂ ਸਰਕਾਰ ਤੋਂ ਮੰਗ ਕੀਤੀ ਆ ਬਈ ਉਹਨਾਂ ਘਰਾਂ ਦੀਆਂ ਜਿਹੜੀਆਂ ਪੱਕੀਆਂ ਰਜਿਸਟਰੀਆਂ ਕੀਤੀਆਂ ਜਾਣ। ਉਹ ਰਜਿਸਟਰੀਆਂ ਐਸੀਆਂ ਰਜਿਸਟਰੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਹਰ ਸਰਕਾਰੀ ਅਦਾਰੇ ਦੇ ਉੱਤੇ ਵੈਲਿਡ ਹੋਣ ਔਰ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ। ਦੂਜੀ ਮੰਗ ਆਪਾਂ ਇਹ ਰੱਖੀ ਆ ਵੀ ਜਿੰਨੇ ਗਰੀਬ ਲੋਕਾਂ ਦੇ ਕਰਜ਼ੇ ਆ ਜਿਹੜੇ, ਉਹ ਅੱਜ ਗਰੀਬ ਦਿਨ ਪ੍ਰਤੀ ਗਰੀਬ ਹੁੰਦਾ ਜਾ ਰਿਹਾ। ਸਰਕਾਰ ਹਰ ਕਮਿਊਨਿਟੀ ਦੇ ਜਿਹੜੇ ਕਰਜ਼ੇ ਆ ਉਹ ਮਾਫ ਕਰਦੀ ਪਈ ਆ, ਚਾਹੇ ਉਹ ਸੈਂਟਰ ਸਰਕਾਰ ਹੋਵੇ, ਚਾਹੇ ਪੰਜਾਬ ਗਵਰਨਮੈਂਟ ਹੋਵੇ। ਸੋ ਅੱਜ ਤੱਕ ਕਿਸੇ ਵੀ ਸਰਕਾਰ ਨੇ ਗਰੀਬਾਂ ਦਾ ਕਰਜ਼ਾ ਮਾਫ ਨਹੀਂ ਕੀਤਾ। ਸੋ ਆਪਾਂ ਆਪਣੀ ਦੂਜੀ ਇਹ ਮੰਗ ਰੱਖੀ ਆ ਬਈ ਸਾਡੇ ਸਰਕਾਰ ਗਰੀਬ ਪਰਿਵਾਰਾਂ ਦੇ ਜਿਹੜੇ ਆ 2 ਲੱਖ ਰੁਪਏ ਤੱਕ ਦੇ ਜਿਹੜੇ ਕਰਜ਼ੇ ਹਰ ਪਰਿਵਾਰ ਦੇ, ਉਹ ਸਰਕਾਰ ਮਾਫ ਕਰੇ। ਤੀਜੀ ਮੰਗ ਆਪਾਂ ਇਹ ਰੱਖੀ ਆ ਬਈ ਅੱਜ ਜਿਹੜੇ ਰਾਸ਼ਨ ਵਾਲੇ ਕਾਰਡ ਆ, ਉਹ ਅੱਜ ਗਰੀਬਾਂ ਦੇ ਜਿਹੜੇ ਕਾਰਡ ਆ ਸਰਕਾਰ ਵੱਲੋਂ ਕੱਟ ਦਿੱਤੇ ਗਏ ਆ, ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਕੱਟੇ ਗਏ ਆ ਔਰ ਜਿਹੜੇ ਅਮੀਰ ਲੋਕਾਂ ਦੇ ਆ ਉਹ ਕਾਰਡ ਬਣਦੇ ਜਾ ਰਹੇ। ਸੋ ਆਪਾਂ ਸਰਕਾਰ ਨੂੰ ਮੰਗ ਰੱਖੀ ਆ ਵੀ ਜਿੰਨੇ ਲੋਕਾਂ ਦੇ ਜਿਹੜੇ ਹੈਗੇ ਆ ਰਾਸ਼ਨ ਵਾਲੇ ਕਾਰਡ ਸਰਕਾਰ ਵੱਲੋਂ ਕੱਟ ਦਿੱਤੇ ਗਏ ਆ, ਉਹ ਜਲਦੀ ਤੋਂ ਜਲਦੀ ਜਿਹੜੇ ਬਹਾਲ ਕੀਤੇ ਜਾਣ ਔਰ ਜਿੰਨਾ ਚਿਰ ਇਹ ਕਾਰਡ ਬਹਾਲ ਨਹੀਂ ਹੁੰਦੇ, ਓਨਾ ਚਿਰ ਹਰ ਗਰੀਬ ਪਰਿਵਾਰ ਦਾ ਜਿਹੜਾ ਆਧਾਰ ਕਾਰਡ ਦੇਖ ਕੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾਵੇ, ਕਣਕ ਮੁਹੱਈਆ ਕਰਾਈ ਜਾਵੇ। ਚੌਥੀ ਮੰਗ ਆਪਾਂ ਰੱਖੀ ਆ ਵੀ ਅੱਜ ਸਕੂਲਾਂ ਦੇ ਵਿੱਚ ਗਰੀਬ ਲੋਕਾਂ ਦੇ ਨਿਆਣੇ ਪੜ੍ਹਦੇ ਆ। ਸਰਕਾਰੀ ਸਕੂਲਾਂ ਵਿੱਚ ਗਰੀਬ ਲੋਕਾਂ ਦੇ ਨਿਆਣਿਆਂ ਦੇ ਪੜ੍ਹਨ ਵਾਸਤੇ ਗਿਣਤੀ ਤਾਂ ਜ਼ਿਆਦਾ ਹੁੰਦੀ ਜਾ ਰਹੀ ਆ, ਲੇਕਿਨ ਅੱਜ ਉਹਨਾਂ ਸਕੂਲਾਂ ਦੇ ਵਿੱਚ ਜਿਹੜਾ ਟੀਚਰਾਂ ਦੀ ਗਿਣਤੀ ਘਟਦੀ ਜਾਂਦੀ ਆ। ਸੋ ਅਸੀਂ ਪੰਜਾਬ ਸਰਕਾਰ ਤੋਂ ਆਪਣੀ ਚੌਥੀ ਮੰਗ ਇਹ ਰੱਖੀ ਆ ਵੀ ਪੰਜਾਬ ਸਰਕਾਰ ਵੀ ਵਾਰ-ਵਾਰ ਇੱਕੋ ਅਪੀਲ ਕਰਦੀ ਆ ਬਈ ਨਿਆਣਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜ੍ਹਾਓ। ਸੋ ਗਰੀਬ ਲੋਕ ਆਪਣੇ ਨਿਆਣਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣ ਲਈ ਤਿਆਰ ਆ, ਪਰ ਸਰਕਾਰ ਨੂੰ ਅਸੀਂ ਮੰਗ ਰੱਖੀ ਆ ਵੀ ਭਾਈ ਉਹਨਾਂ ਸਰਕਾਰੀ ਸਕੂਲਾਂ ਦਾ ਸਾਰਿਆਂ ਦਾ ਸਰਵੇਖਣ ਕਰਕੇ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਆ ਉਹ ਮੁਹੱਈਆ ਕਰਾਏ ਜਾਣ, ਤਾਂ ਕਿ ਗਰੀਬ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਧੁੰਦਲਾ ਨਾ ਹੋ ਸਕੇ, ਗਰੀਬ ਲੋਕਾਂ ਦੇ ਨਿਆਣੇ ਵੀ ਪੜ੍ਹ ਲਿਖ ਕੇ ਜਿਹੜਾ ਤਰੱਕੀ ਕਰ ਸਕਣ। ਸੋ ਇਹਨਾਂ ਚੌਂ ਮੰਗਾਂ ਨੂੰ ਲੈ ਕੇ ਅੱਜ ਆਪਾਂ ਜਿਹੜਾ ਐਸਡੀਐਮ ਸ਼ਾਹਕੋਟ ਨੂੰ ਮੰਗ ਪੱਤਰ ਦਿੱਤਾ ਔਰ ਐਸਡੀਐਮ ਵੱਲੋਂ ਆਪਾਂ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਵੀ ਜਿੰਨੀਆਂ ਤੁਹਾਡੀਆਂ ਮੰਗਾਂ ਇਹ ਸਾਰੀਆਂ ਜਾਇਜ਼ ਨੇ ਔਰ ਅਸੀਂ ਸਰਕਾਰ ਤੱਕ ਤੁਹਾਡਾ ਮੰਗ ਪੱਤਰ ਪਹੁੰਚਾਵਾਂਗੇ ਔਰ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਆਉਂਦੇ ਆ, ਅਸੀਂ ਉਹਨਾਂ ਦੇ ਤਹਿਤ ਜਿਹੜੀਆਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਸੋ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਬੇਨਤੀ ਆ ਵੀ ਭਾਈ ਵੱਧ ਤੋਂ ਵੱਧ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਜਾ ਕੇ ਮਿਲੋ ਔਰ ਇਹਨੂੰ ਸੰਘਰਸ਼ ਨੂੰ ਆਪਾਂ ਤਗੜੇ ਲੈਵਲ ਤੇ ਕਰੀਏ, ਤਾਂ ਹੀ ਜਾ ਕੇ ਜਿਹੜਾ ਹੈਗਾ ਆਪਾਂ ਲੋਕ ਆਪਣੀਆਂ ਮੰਗਾਂ ਮਨਵਾ ਸਕਦੇ ਹਾਂ।